AMRITSAR TODAY ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਕੁਸ਼ਟ ਆਸ਼ਰਮ ਝਬਾਲ ਰੋਡ amritsar ਵਿਖੇ bank of india ਦੇ ਮੈਨੇਜਰ ਵਿਸ਼ਾਲ ਕਪੂਰ, ਹਿਮਾਂਸ਼ੂ ਭਗਤ ਅਤੇ ਉਹਨਾਂ ਦੇ ਨਾਲ ਰਵੀ ਭਗਤ, ਜੋ ਕਿ ਬੈਂਕ ਵੱਲੋਂ ਦਿੱਤੇ ਗਏ ਫੰਡ ਦੇ ਵਿੱਚੋਂ ਬੈਂਕ ਦੀ ਤਰਫੋਂ ਕੁਸ਼ਟ ਆਸ਼ਰਮ ਨੂੰ ਛੱਤਾਂ ਵਾਲੇ ਪੱਖੇ ਤੋਹਫੇ ਵਜੋਂ ਦੇਣ ਪਹੁੰਚੇ। ਇਸ ਮੌਕੇ ਸਰਦਾਰ ਸਰਬਜੀਤ ਸਿੰਘ ਜੀ ਲਾਟੀ, ਕੌਂਸਲਰ ਵਾਰਡ ਨੰਬਰ 69, ਉਹਨਾਂ ਦੇ ਨਾਲ ਗੁਰਨਾਮ ਸਿੰਘ ਗਾਮਾ, ਪ੍ਰਧਾਨ ਹਿਊਮਨ ਰਾਈਟਸ amritsar ਅਤੇ ਹੋਰ ਵੀ ਪਤਵੰਤੇ ਸੱਜਣ ਸ਼ਾਮਲ ਹੋਏ। ਇਸ ਮੌਕੇ ਕੁਸ਼ਟ ਆਸ਼ਰਮ ਦੇ ਮੁਖੀ ਸ਼੍ਰੀ ਜੋਗਿੰਦਰ ਰਾਏ ਨੇ ਬੈਂਕ ਦੀ ਤਰਫੋਂ ਆਏ ਹੋਏ ਪਤਵੰਤੇ ਸੱਜਣਾ ਅਤੇ ਸਰਬਜੀਤ ਸਿੰਘ ਜੀ ਲਾਟੀ ਦਾ ਧੰਨਵਾਦ ਕੀਤਾ ਅਤੇ ਅਰਦਾਸ ਕੀਤੀ ਕਿ ਤੁਹਾਡਾ ਬੈਂਕ ਅਤੇ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। AMRITSAR TODAY ਤੋਂ ਪ੍ਰਦੀਪ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਸਰ, ਇੱਕ ਤੇ ਆਪਣੀ ਇੰਟਰੋਡਕਸ਼ਨ ਦੇ ਦਿਓ ਕਿ ਆਪਾਂ ਕਿਸ ਪਰਪਸ ਵਾਸਤੇ ਇੱਥੇ ਕੁਸ਼ਟ ਆਸ਼ਰਮ ਪਧਾਰੇ ਹਾਂ।
ਅਸੀਂ bank of india ਦੇ ਤਰਫ ਤੋਂ amritsar ਜ਼ੋਨ ਤੋਂ ਇੱਥੇ ਅੱਜ ਪਧਾਰੇ ਹਾਂ। ਨਾਲ ਸਾਡੇ ਪ੍ਰਧਾਨ ਸਾਹਿਬ ਆਏ ਨੇ, ਲਾਟੀ ਪ੍ਰਧਾਨ ਜੀ। ਅਸੀਂ ਮੌਕਾ ਮਿਲ ਰਿਹਾ ਸਾਨੂੰ ਇੱਥੇ ਸੇਵਾ ਕਰਨ ਦਾ। ਹਰ ਸਾਲ ਬੈਂਕ ਦੀ ਐਕਟੀਵਿਟੀ ਹੁੰਦੀ ਹੈ ਕਾਰਪੋਰੇਟ social ਰਿਸਪੌਂਸਿਬਿਲਟੀ, ਉਹਦੇ ਤਹਿਤ ਵਿੱਚ ਅਸੀਂ ਅੱਜ ਕੁਸ਼ਟ ਆਸ਼ਰਮ ਵਿੱਚ ਕੁਝ ਛੋਟਾ ਜਿਹਾ ਬੈਂਕ ਦੇ ਵਿੱਚੋਂ ਕੰਟਰੀਬਿਊਟ ਕਰਕੇ ਅੱਜ ਇੱਥੇ ਪ੍ਰਦਾਨ ਕਰ ਰਹੇ ਹਾਂ। ਤੇ ਇਸ ਵਿੱਚ ਆਸ਼ਾ ਕਰਨੇ ਆ ਜੀ ਇਹਨਾਂ ਨਾਲ ਅੱਗੇ ਵੀ ਅਸੀਂ ਅਗਲੇ ਸਾਲ ਵੀ ਇਸ ਤਰ੍ਹਾਂ ਹੀ ਐਕਟੀਵਿਟੀ ਇਹਨਾਂ ਨਾਲ ਕਰਦੇ ਰਹੀਏ ਤੇ ਇਹਨਾਂ ਨਾਲ ਲਿੰਕ ਸਾਡਾ ਬਣਿਆ ਰਹੇ ਤੇ ਹੋਰ ਵੀ ਅੱਗੇ ਇਹਨਾਂ ਦੀ ਜਾਗਰੂਕਤਾ ਵਧੇ ਸਾਡੇ ਬੈਂਕ ਦੀ। ਬੈਂਕ ਦਾ ਪਰਪਸ ਇਹਦਾ ਵੀ ਹੁੰਦਾ ਕਿ ਇੱਕ ਤੇ ਹੈਲਪ ਕਰੇ, ਉੱਤੋਂ ਜਾਗਰੂਕਤਾ ਵਧਾਏ। ਦੋਵੇਂ ਚੀਜ਼ਾਂ ਸਾਡੀਆਂ ਇਹਦੇ ਵਿੱਚ ਹੁੰਦੀਆਂ ਜੀ। ਤੇ ਬਹੁਤ ਹੀ ਬਹੁਤ ਧੰਨਵਾਦ ਸਾਰਿਆਂ ਦਾ ਆਉਣ ਦਾ। ਬਹੁਤ ਬਹੁਤ ਧੰਨਵਾਦ ਜੀ, thank you ਜੀ।
ਸਰ, ਇਸ ਤੋਂ ਇਲਾਵਾ ਹੋਰ ਕਿੱਦਾਂ ਦੀਆਂ ਐਕਟੀਵਿਟੀਆਂ ਬੈਂਕ ਵੱਲੋਂ ਕੀਤੀਆਂ ਜਾਂਦੀਆਂ ਕਿ ਜਿਹੜਾ ਸਾਨੂੰ ਪਾਰਟੀਕੂਲਰ ਇੱਕ ਫੰਡ ਇਸ਼ੂ ਕੀਤਾ ਜਾਂਦਾ ਹੈ ਸਾਡੇ?
ਹਾਂਜੀ, ਬੈਂਕ ਹਰ ਸਾਲ ਜੀ ਆਪਣੇ ਪ੍ਰੋਫਿਟ ਦੇ ਬੇਸ ਉੱਤੇ ਕਿੰਨਾ ਬੈਂਕ ਨੂੰ ਪ੍ਰੋਫਿਟ ਹੁੰਦਾ, ਉਸ ਹਿਸਾਬ ਨਾਲ ਡਿਸਾਈਡ ਕਰਦਾ ਕਿ ਕਿਉਂਕਿ ਕਾਰਪੋਰੇਟ ਰਿਸਪੌਂਸਿਬਿਲਟੀ ਦੇ ਤਹਿਤ ਵੀ social ਰਿਸਪੌਂਸਿਬਿਲਟੀ ਨਿਭਾਉਣੀ ਹੁੰਦੀ ਬੈਂਕ ਨੇ, ਤੇ ਉਹਦੇ ਤਹਿਤ ਵਿੱਚ ਬੈਂਕ ਨੇ ਇਸ ਸਾਲ ਇੱਥੇ ਇਹ ਐਕਟੀਵਿਟੀ ਇੱਥੇ ਕੀਤੀ ਹੈ ਤੇ ਅਗਲੇ ਸਾਲ ਵੀ ਆਸ਼ਾ ਕਰਨੇ ਆ ਕਿ ਬੈਂਕ ਨੂੰ ਇਸ ਤਰ੍ਹਾਂ ਹੀ ਪ੍ਰੋਫਿਟੇਬਿਲਟੀ ਰਹੇ ਤੇ ਬੈਂਕ ਹੋਰ ਵੱਡੀ ਐਕਟੀਵਿਟੀ ਕਰਕੇ ਹੋਰ ਕਿਸੇ ਦੀ ਦਾਨ ਦਾ ਪਾਤਰ ਬਣੇ ਇਹਦੇ ਵਿੱਚ।
Thank you sir, thank
Thank you ਜੀ।
गुरु रामदास कुष्ठ आश्रम के अध्यक्ष श्री जोगेंद्र राय bank of india के तरफ से हमारे साहब और लाठी साहब के सहयोग से लंगड़े लाचार की सेवा के लिए बहुत बहुत धन्यवाद करते हैं कि इनको कारोबार खूब चले और तंदुरुस्ती दिनों रात बनी रहे कि हमारे सेवा करते रहें। बहुत बहुत धन्यवाद। हमारे लाठी साहब हैं, हमारे साहब साहब हैं, इनके बहुत बहुत धन्यवाद है। जय हिंद, जय भारत।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਕਿ ਬੈਂਕ ਵੱਲੋਂ ਏਡ ਦਿੱਤੀ ਗਈ ਹੈ ਕੁਸ਼ਟ
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵਾਂ bank of ਇੰਡੀਆ ਦੇ ਜਿਹੜੇ ਮੇਰੇ ਦੋਨੇ ਵੀਰ ਵਿਸ਼ਾਲ ਕਪੂਰ ਜੀ ਤੇ ਹਿਮਾਂਸ਼ੂ ਭਗਤ, ਇਹ ਪਹੁੰਚੇ ਨੇ ਕਿ ਜਿਹੜੀ ਬੈਂਕ ਦੇ ਜਿਹੜੇ ਸਾਲ ਦੀਆਂ ਜਿਹੜੀ ਵੀ ਫੰਡ ਹੁੰਦੇ ਨੇ, ਜਿਹੜਾ ਵੀ ਉਹਨਾਂ ਦੇ ਵਿੱਚੋਂ ਇਹਨਾਂ ਨੂੰ ਕੋਈ ਫਾਇਦਾ ਹੁੰਦਾ ਵਾ ਤੇ ਉਹਨਾਂ ਨੂੰ ਇਹਨਾਂ ਨੇ ਲੋਕ ਸੇਵਾ ਦੇ ਵਿੱਚ ਲਾਉਣਾ ਹੁੰਦਾ ਹੈ। ਤੇ ਇਹਨਾਂ ਨੇ ਪਹਿਲ ਦੇ ਆਧਾਰ ਤੇ ਚੁਣਿਆ ਮੇਰੀ ਵਾਰਡ ਨੰਬਰ 69 ਨੂੰ ਤੇ ਸਾਡੇ ਜਿਹੜੇ ਵਾਰਡ ਦੇ ਵਿੱਚ ਸਾਡੇ ਜਿਹੜੇ ਪ੍ਰਾਚੀਨ ਮੰਦਿਰ ਆ ਕੁਸ਼ਟ ਆਸ਼ਰਮ ਦੇ ਵਿੱਚ ਇੱਥੇ ਇਹ ਪਹੁੰਚੇ ਨੇ। ਖੈਤਾਨ ਕੰਪਨੀ ਦੇ ਪੱਖੇ ਲਿਆ ਕੇ ਦਿੱਤੇ ਨੇ ਇਹਨਾਂ ਨੇ ਪ੍ਰਧਾਨ ਹੋਰਾਂ ਨੂੰ ਤੇ ਇਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਜਿਹੜੀ ਭੇਂਟ ਕਰਨੀ ਹੈ ਭੋਲੇ ਭੰਡਾਰੀ ਨੂੰ, ਇਹ ਪੱਖਿਆਂ ਦੀ ਕਰਨੀ, ਕਿਉਂਕਿ ਗਰਮੀ ਦੀ ਰੁੱਤ ਆ ਗਈ ਹੈ। ਸੋ ਮੈਂ ਦਿਲੋਂ ਧੰਨਵਾਦ ਕਰਦਾ ਵਾਂ। ਤੇ ਅੱਜ ਇਸ ਸ਼ੁਭ ਅਵਸਰ ਦੇ ਉੱਪਰ ਜਿਹੜੇ ਮੇਰੇ ਨਾਲ ਮੇਰੇ ਬੜੇ ਹੀ ਸਤਿਕਾਰਯੋਗ ਹਿਊਮਨ ਰਾਈਟ ਦੇ crime ਕੰਟਰੋਲ ਆਰਗੇਨਾਈਜੇਸ਼ਨ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਗੁਰਨਾਮ ਸਿੰਘ ਗਾਮਾ ਜੀ, ਉਹ ਵੀ ਆਏ ਨੇ ਤੇ ਮੇਰੇ ਸਤਿਕਾਰਯੋਗ ਭਾਜੀ ਰਵੀ ਭਗਤ ਜੀ, ਉਹ ਪਹੁੰਚੇ ਨੇ, ਮੇਰਾ ਛੋਟਾ ਵੀਰ ਲਾਲ ਰਣਜੀਤ, ਇਹ ਸਾਰੇ ਅੱਜ ਆਪਾਂ ਇਸ ਸ਼ੁਭ ਅਵਸਰ ਤੇ ਆਏ ਆ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦੇ ਆ ਕਿ bank of ਇੰਡੀਆ ਨੂੰ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਬਖਸ਼ਣ, ਸਾਨੂੰ ਵੀ ਚੜ੍ਹਦੀ ਕਲਾ ਬਖਸ਼ਣ ਤੇ ਜਿਹੜੀਆਂ ਜਿਹੜੀਆਂ ਹੋਰ ਵੀ ਕੋਈ ਜਿਹੜੀਆਂ ਸੇਵਾਵਾਂ ਨੇ ਆਪਾਂ ਬੈਂਕ ਤੋਂ ਲੈ ਸਕੀਏ। ਅਗਲੇ ਸਾਲ ਜਿਹੜੀ ਕੋਈ ਰਿਕੁਆਇਰਮੈਂਟ ਹੋਏਗੀ, ਆਪਾਂ ਹਿਮਾਂਸ਼ੂ ਭਗਤ ਜੀ ਨੂੰ, ਵਿਸ਼ਾਲ ਕਪੂਰ ਜੀ ਨੂੰ ਉਹ ਵੀ ਦੱਸਾਂਗੇ। ਸੋ ਇਹਨਾਂ ਸ਼ਬਦਾਂ ਨਾਲ ਧੰਨਵਾਦ ਕਰਦੇ ਹਾਂ ਜੀ। ਜੈਕਾਰਾ ਭੋਲੇ ਭੰਡਾਰੀ ਕਾ, ਬੋਲ ਸਾਚੇ ਦਰਬਾਰ ਕੀ ਜੈ।